ਹਾਈ ਗਾਇਸ, ਤਾਂ ਸ਼ੁਰੂ ਕਰਨ ਜਾ ਰਹੇ ਹਾਂ Sant marg ਦਾ ਐਪੀਸੋਡ ਅੱਠ। ਤਾਂ ਦੋਸਤੋ, ਗੁਰੂ ਸਾਹਿਬ ਫਰਮਾਉਂਦੇ ਹਨ, ਇਸ ਸ਼ਬਦ ਨੂੰ ਨਾ ਤਾਂ ਬਾਹਰ ਦੀਆਂ ਅੱਖਾਂ ਦੇਖ ਸਕਦੀਆਂ ਹਨ। ਇਹ ਜਿੰਨੇ ਵੀ ਸਾਡੇ ਲਫ਼ਜ਼ ਹਨ, ਵਰਣਾਤਮਿਕ ਨਾਮ ਹਨ, ਇਹ ਸਾਰੇ ਦੇ ਸਾਰੇ ਸਾਡਾ ਵਸੀਲਾ ਜਾਂ ਸਾਧਨ ਹਨ। ਉਹ ਸੱਚਾ ਨਾਮ ਸਾਡਾ ਉਦੇਸ਼ ਜਾਂ ਲਕਸ਼ ਹੈ। ਅਸੀਂ ਵਰਣਾਤਮਿਕ ਲਫ਼ਜ਼ਾਂ ਦੇ ਪਿਆਰ ਵਿੱਚ ਉਲਝ ਕੇ ਕੌਮਾਂ, ਮਜ਼੍ਹਬਾਂ, ਮੁਲਕਾਂ ਦੇ ਝਗੜੇ ਨਹੀਂ ਖੜ੍ਹੇ ਕਰਨੇ, ਸਗੋਂ ਇਹਨਾਂ ਦੇ ਜ਼ਰੀਏ ਉਸ ਸੱਚੇ ਸ਼ਬਦ, ਸੱਚੇ ਨਾਮ ਦੀ ਖੋਜ ਕਰਨੀ ਹੈ। ਪਰ ਅਸੀਂ ਦੁਨੀਆ ਵਿੱਚ ਵੀ ਦੇਖਦੇ ਹਾਂ, ਕੋਈ ਉਸ ਪਰਮਾਤਮਾ ਨੂੰ ਵਾਹਿਗੁਰੂ ਨਾਮ ਨਾਲ ਯਾਦ ਕਰਦਾ ਹੈ ਅਤੇ ਤਾਂ ਉਹ ਆਪਣੇ ਆਪ ਨੂੰ ਸਿੱਖ ਸਮਝਣ ਲੱਗ ਜਾਂਦਾ ਹੈ। ਕੋਈ ਅੱਲਾ ਕਹਿ ਕੇ ਯਾਦ ਕਰਦਾ ਹੈ ਤਾਂ ਉਹ ਮੁਸਲਮਾਨ ਬਣ ਜਾਂਦਾ ਹੈ। ਕੋਈ ram ram ਕਹਿੰਦਾ ਹੈ ਤਾਂ ਉਹ ਹਿੰਦੂ ਅਖਵਾਉਂਦਾ ਹੈ। ਸਾਡਾ ਇੱਕ ਦੂਜੇ ਨਾਲ ਮਿਲਣਾ ਜੁਲਣਾ ਵੀ ਮੁਸ਼ਕਲ ਹੋ ਜਾਂਦਾ ਹੈ। ਅਸੀਂ ਇਹ ਕਦੀ ਨਹੀਂ ਸੋਚਿਆ ਕਿ ਇਹ ਸਾਡੇ ਸ਼ਬਦ ਸਾਨੂੰ ਕਿਸ ਪਾਸੇ ਲਈ ਜਾ ਰਹੇ ਹਨ। ਜੇਕਰ ਅੱਜ ਸਾਡੀ ਸੁਰਤ ਉਸ ਸੱਚੇ ਸ਼ਬਦ ਨਾਲ ਜੁੜ ਜਾਵੇ, ਦੁਨੀਆ ਦੇ ਸਭ ਝਗੜੇ ਮੁੱਕ ਜਾਂਦੇ ਹਨ। ਪਿੱਛੇ ਵੀ ਦੇਖ ਆਏ ਹਾਂ ਕਿ ਆਤਮਾ ਦੀ ਨਾ ਕੋਈ ਕੌਮ ਹੈ, ਨਾ ਮਜ਼੍ਹਬ ਹੈ, ਨਾ ਕੋਈ ਦੇਸ਼ ਹੈ। ਇਹ ਝਗੜੇ ਉਹਨਾਂ ਚਿਰ ਹੀ ਹਨ ਜਦ ਤੱਕ ਸਾਨੂੰ ਸੱਚੇ ਸ਼ਬਦ ਦੀ ਸੋਝੀ ਨਹੀਂ ਪੈਂਦੀ, ਨਾਮ ਦੀ ਰੰਗਤ ਸਾਡੇ 'ਤੇ ਨਹੀਂ ਚੜ੍ਹਦੀ। ਅਸੀਂ ਇਹਨਾਂ ਲਫ਼ਜ਼ਾਂ ਨਾਲ ਪਿਆਰ ਪਾਈ ਬੈਠੇ ਹਾਂ। ਹਰੇਕ ਮਹਾਤਮਾ ਸਾਨੂੰ ਇਹਨਾਂ ਲਫ਼ਜ਼ਾਂ ਦੇ ਭਰਮਾਂ ਵਿੱਚੋਂ ਕੱਢ ਕੇ ਉਸ ਸੱਚੇ ਸ਼ਬਦ ਨਾਲ ਜੋੜਨ ਵਾਸਤੇ ਆਉਂਦੇ ਹਨ। ਜਿਸ ਤਰ੍ਹਾਂ ਮਾਤਾ ਪਿਆਰ ਵਿੱਚ ਆ ਕੇ ਆਪਣੇ ਬੱਚੇ ਨੂੰ ਕਈ ਲਫ਼ਜ਼ਾਂ ਨਾਲ ਯਾਦ ਕਰਦੀ ਹੈ, ਲੇਕਿਨ ਮਾਤਾ ਦਾ ਬੱਚੇ ਨਾਲ ਲਫ਼ਜ਼ਾਂ ਦਾ ਨਹੀਂ, ਪਿਆਰ ਦਾ ਰਿਸ਼ਤਾ ਹੈ। ਇਹ ਲਫ਼ਜ਼ ਤਾਂ ਕੇਵਲ ਮਾਤਾ ਦੇ ਪਿਆਰ ਨੂੰ ਪ੍ਰਗਟ ਕਰਦੇ ਹਨ। ਉਹ ਪਿਆਰ ਅਸਲ ਵਿੱਚ ਕੋਈ ਹੋਰ ਚੀਜ਼ ਹੈ, ਇਹ ਲਫ਼ਜ਼ ਕੋਈ ਹੋਰ ਚੀਜ਼ ਹਨ। ਇਸੇ ਤਰ੍ਹਾਂ ਮਾਲਕ ਦੇ ਭਗਤਾਂ ਪਿਆਰਿਆਂ ਨੇ ਅਨੇਕ ਸ਼ਬਦਾਂ ਨਾਲ ਉਸ ਪਰਮਾਤਮਾ ਨੂੰ ਯਾਦ ਕੀਤਾ ਹੈ। ਅਸਲ ਵਿੱਚ ਉਸ ਮਾਲਕ ਦਾ ਕੋਈ ਵੀ ਨਾਮ ਨਹੀਂ ਹੈ। ਮੌਲਾਨਾ ਨੂੰ ਅਰਥਾਤ ਉਸ ਦੇ ਨਾਂ ਨਾਲ ਸ਼ੁਰੂ ਕਰਦਾ ਹਾਂ ਜਿਸ ਦਾ ਕੋਈ ਨਾਮ ਨਹੀਂ, ਪਰ ਕਿਸੇ ਵੀ ਨਾਮ ਨਾਲ ਉਸ ਨੂੰ ਬੁਲਾਓ, ਉਹ ਜਵਾਬ ਦਿੰਦਾ ਹੈ। ਇਹ ਜੋ ਉਸ ਮਾਲਕ ਦੇ ਨਾਮ ਹਨ, ਇਹ ਸਭ ਵਰਣਾਤਮਿਕ ਸ਼ਬਦ ਹਨ, ਪਰ ਜਿਸ ਸ਼ਬਦ ਦੁਆਰਾ ਆਤਮਾ ਉਸ ਪ੍ਰਭੂ ਵਿੱਚ ਲੀਨ ਹੋ ਸਕਦੀ ਹੈ, ਉਹ ਸੱਚਾ ਸ਼ਬਦ ਹੈ, ਸੱਚਾ ਨਾਮ ਹੈ, ਜਿਸ ਦਾ ਕੋਈ ਇਤਿਹਾਸ ਨਹੀਂ ਦੱਸਿਆ ਜਾ ਸਕਦਾ, ਨਾ ਕੋਈ ਉਸ ਦੀ ਮਿਆਦ ਮੁਕੱਰਰ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਸੱਚੇ ਸ਼ਬਦ ਨੇ ਦੁਨੀਆ ਦੀ ਰਚਨਾ ਪੈਦਾ ਕੀਤੀ ਹੈ। ਇਸ ਦੇ ਆਧਾਰ ਸਾਰੇ ਖੰਡ ਬ੍ਰਹਮੰਡ ਚੱਲ ਰਹੇ ਹਨ ਅਤੇ ਸਾਨੂੰ ਸਭ ਨੂੰ ਇਸੇ ਦਾ ਹੀ ਆਸਰਾ ਹੈ। ਗੁਰੂ ਅਮਰਦਾਸ ਜੀ ਫਰਮਾਉਂਦੇ ਹਨ ਕਿ ਸ਼ਬਦ ਨੇ ਹੀ ਇਸ ਸੰਸਾਰ ਦੀ ਰਚਨਾ ਪੈਦਾ ਕੀਤੀ ਹੈ ਅਤੇ ਇਸ ਦਿਨ ਪਰਮਾਤਮਾ ਸ਼ਬਦ ਦੀ ਤਾਕਤ ਨੂੰ ਇਸ ਸੰਸਾਰ ਵਿੱਚੋਂ ਖਿੱਚ ਲਵੇਗਾ। ਇੱਥੇ ਪਰਲੋ ਮਹਾਪਰਲੋ ਹੋ ਜਾਏਗੀ। ਇਹ ਜਿਤਨੀ ਵੀ ਸੰਸਾਰ ਦੀ ਰਚਨਾ ਹੈ, ਸਾਰੀ ਪੰਜਾਂ ਤੱਤਾਂ ਪ੍ਰਿਥਵੀ, ਪਾਣੀ, ਅਗਨੀ, ਹਵਾ ਤੇ ਆਕਾਸ਼ ਦੀ ਬਣੀ ਹੋਈ ਹੈ। ਹਰ ਚੀਜ਼ ਅੰਦਰ ਕੋਈ ਨਾ ਕੋਈ ਤੱਤ ਮੌਜੂਦ ਹੈ। ਇਹ ਪੰਜੇ ਤੱਤ ਇੱਕ ਦੂਜੇ ਦੇ ਵੈਰੀ ਹਨ ਔਰ ਸ਼ਬਦ ਦੇ ਆਸਰੇ ਹੀ ਇੱਕ ਦੂਜੇ ਦਾ ਸਾਥ ਦੇ ਰਹੇ ਹਨ। ਜਿਸ ਵਕਤ ਪਰਮਾਤਮਾ ਇਸ ਸ਼ਬਦ ਦੀ ਤਾਕਤ ਨੂੰ ਸੰਸਾਰ ਵਿੱਚੋਂ ਕੱਢ ਲੈਂਦਾ ਹੈ, ਪ੍ਰਿਥਵੀ ਪਾਣੀ ਵਿੱਚ ਘੁਲ ਜਾਂਦੀ ਹੈ, ਪਾਣੀ ਨੂੰ ਅਗਨੀ ਸੁਕਾ ਦਿੰਦਾ ਹੈ, ਅਗਨੀ ਨੂੰ ਹਵਾ ਉਡਾ ਕੇ ਲੈ ਜਾਂਦੀ ਹੈ, ਹਵਾ ਨੂੰ ਆਕਾਸ਼ ਖਾ ਜਾਂਦਾ ਹੈ ਔਰ ਸਾਰੇ ਸੰਸਾਰ ਵਿੱਚ ਧੁੰਦਕਾਰ ਛਾ ਜਾਂਦਾ ਹੈ। ਇਸੇ ਤਰ੍ਹਾਂ ਸਾਡਾ ਸਰੀਰ ਪੰਜਾਂ ਤੱਤਾਂ ਦਾ ਪੁਤਲਾ ਹੈ। ਜਿੰਨਾ ਚਿਰ ਇਸ ਸ਼ਬਦ ਦੀ ਕਣੀ ਸਾਡੇ ਅੰਦਰ ਹੈ, ਅਸੀਂ ਕਿਸ ਤਰ੍ਹਾਂ ਸੰਸਾਰ ਵਿੱਚ ਦੌੜੇ ਫਿਰਦੇ ਹਾਂ। ਜਿਸ ਸਮੇਂ ਪਰਮਾਤਮਾ ਇਹ ਸ਼ਬਦ ਦੀ ਕਿਰਨ ਜਾਂ ਆਤਮਾ ਨੂੰ ਸਾਡੇ ਜਿਸਮ ਅੰਦਰੋਂ ਕੱਢ ਲੈਂਦਾ ਹੈ, ਤਾਂ ਸਾਡਾ ਸਰੀਰ ਭਾਵ ਪੰਜੇ ਤੱਤ ਬੇਕਾਰ ਹੋ ਜਾਂਦੇ ਹਨ। ਫਿਰ ਇਹ ਤੱਤ ਆਪੋ ਆਪਣੇ ਅਸਲੇ ਵਿੱਚ ਜਾ ਕੇ ਮਿਲ ਜਾਂਦੇ ਹਨ, ਸਾਡੀ ਹਸਤੀ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਮਹਾਤਮਾ ਸਮਝਾਉਂਦੇ ਹਨ ਕਿ ਇਸ ਸ਼ਬਦ ਜਾਂ ਨਾਮ ਦੇ ਆਧਾਰ ਤੇ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਵਿੱਚ ਦੱਸਦੇ ਹਨ, ਕਿ ਜੋ ਕੁਝ ਵੀ ਅਸੀਂ ਦੁਨੀਆ ਵਿੱਚ ਦੇਖਦੇ ਹਾਂ, ਇਹ ਸਭ ਕੁਝ ਨਾਮ ਦੇ ਹੀ ਪੈਦਾ ਕੀਤਾ ਹੈ। ਸੈਂਟ ਜੌਨ ਬਾਈਬਲ ਵਿੱਚ ਲਿਖਦੇ ਹਨ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਰੱਬ ਦੇ ਨਾਲ ਸੀ ਅਤੇ ਸ਼ਬਦ ਹੀ ਰੱਬ ਸੀ। ਉਹ ਆਦਿ ਜੁਗਾਦ ਵਿੱਚ ਵੀ ਰੱਬ ਦੇ ਨਾਲ ਸੀ। ਸਭ ਚੀਜ਼ਾਂ ਸ਼ਬਦ ਨੇ ਹੀ ਬਣਾਈਆਂ ਹਨ ਤੇ ਕੋਈ ਚੀਜ਼ ਵੀ ਜੋ ਇਸ ਸੰਸਾਰ 'ਤੇ ਬਣੀ ਹੈ, ਬਿਨਾਂ ਸ਼ਬਦ ਦੇ ਨਹੀਂ ਬਣੀ। ਰਿਸ਼ੀ ਮੁਨੀ ਵੀ ਵੇਦਾਂ ਸ਼ਾਸਤਰਾਂ ਵਿੱਚ ਇਹੋ ਕਹਿੰਦੇ ਹਨ ਕਿ ਪਰਮਾਤਮਾ ਨੇ ਆਕਾਸ਼ਬਾਣੀ ਦੁਆਰਾ ਸੰਸਾਰ ਦੀ ਰਚਨਾ ਕੀਤੀ। ਕੁਰਾਨ ਸ਼ਰੀਫ ਵਿੱਚ ਲਿਖਿਆ ਹੈ ਕਿ ਮਾਲਕ ਨੇ ਕਲਮੇ ਜਾਂ ਕੁੰਨ ਦੇ ਜ਼ਰੀਏ ਦੁਨੀਆ ਪੈਦਾ ਕੀਤੀ। ਚੀਨੀ ਗ੍ਰੰਥਾਂ ਵਿੱਚ ਵੀ ਇਹੋ ਕਿਹਾ ਗਿਆ ਹੈ ਕਿ ਤਾਓ ਨੇ ਸੰਸਾਰ ਦੀ ਰਚਨਾ ਪੈਦਾ ਕੀਤੀ। ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ ਕਿ ਸਾਹ ਨਿਆਜ਼ ਕਹਿੰਦੇ ਆਲ ਅਰਥਾਤ ਇਹ ਸਾਰਾ ਸੰਸਾਰ ਇਸੇ ਸ਼ਬਦ ਤੋਂ ਹੋਂਦ ਵਿੱਚ ਆਇਆ ਤੇ ਇਸੇ ਤੋਂ ਸਭ ਨੂਰ ਪ੍ਰਗਟ ਹੋਇਆ। ਅਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਸ ਤਾਕਤ ਨੇ ਸੰਸਾਰ ਦੀ ਰਚਨਾ ਕੀਤੀ ਹੈ, ਉਸ ਦਾ ਇਤਿਹਾਸ ਕੀ ਦੱਸਿਆ ਜਾ ਸਕਦਾ ਹੈ? ਉਸ ਦਾ ਸਮਾਂ ਜਾਂ ਮਿਆਦ ਕੀ ਹੋ ਸਕਦੀ ਹੈ? ਸਾਨੂੰ ਮੁਕਤੀ ਪ੍ਰਾਪਤ ਕਰਨ ਲਈ ਉਸ ਸੱਚੇ ਸ਼ਬਦ ਦੀ ਲੋੜ ਹੈ। ਉਹ ਸੱਚਾ ਸ਼ਬਦ ਪਰਮਾਤਮਾ ਨੇ ਹਰੇਕ ਦੀ ਦੇਹ ਅੰਦਰ ਰੱਖਿਆ ਹੋਇਆ ਹੈ। ਜਿੰਨਾ ਚਿਰ ਆਪਣੇ ਸਰੀਰ ਅੰਦਰੋਂ ਉਸ ਦੀ ਖੋਜ ਕਰਕੇ ਆਪਣੀ ਸੁਰਤ ਨੂੰ ਉਸ ਸੱਚੇ ਸ਼ਬਦ ਨਾਲ ਨਹੀਂ ਜੋੜਦੇ, ਆਪਣੇ ਆਪ ਨੂੰ ਇਸ ਵਿੱਚ ਲਵਲੀਨ ਨਹੀਂ ਕਰਦੇ, ਅਸੀਂ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਗੁਰੂ ਅਮਰਦਾਸ ਜੀ ਫਰਮਾਉਂਦੇ ਹਨ ਕਿ ਜਿੰਨਾ ਚਿਰ ਅਸੀਂ ਇਸ ਸ਼ਬਦ ਦੀ ਖੋਜ ਨਹੀਂ ਕਰਾਂਗੇ, ਸਾਡੇ ਅੰਦਰੋਂ ਕਦੇ ਅਗਿਆਨਤਾ ਦਾ ਅੰਧੇਰਾ ਦੂਰ ਨਹੀਂ ਹੋ ਸਕੇਗਾ, ਨਾ ਪਰਮਾਤਮਾ ਹੀ ਮਿਲ ਸਕੇਗਾ ਤੇ ਨਾ ਹੀ ਕਦੇ ਦੇਹ ਦੇ ਬੰਧਨਾਂ ਤੋਂ ਛੁਟਕਾਰਾ ਹੋ ਸਕੇਗਾ। ਆਪ ਫਰਮਾਉਂਦੇ ਹਨ, ਸ਼ਬਦ ਮਰੇ ਸੋਈ ਜਨ ਪੂਰਾ, ਸਤਿਗੁਰ ਆਖ ਸੁਨਾਏ ਸੂਰਾ। ਹਜ਼ਰਤ ਈਸਾ ਬਾਈਬਲ ਵਿੱਚ ਕਹਿੰਦੇ ਹਨ, ਜੇ ਤੁਸੀਂ ਮੇਰੇ ਸ਼ਬਦ ਤੇ ਖਲੋਤੇ ਰਹੋ ਤਾਂ ਠੀਕ ਤੁਸੀਂ ਮੇਰੇ ਚੇਲੇ ਹੋ। ਤੁਸੀਂ ਹਰ ਸੱਚਾਈ ਨੂੰ ਜਾਣੋਗੇ ਅਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਭਾਵ ਜੇ ਤੁਸੀਂ ਸ਼ਬਦ ਨੂੰ ਮੰਨੋਗੇ ਤਾਂ ਤੁਸੀਂ ਉਸ ਸੱਚ ਨੂੰ ਮਿਲੋਗੇ, ਜਿਹੜਾ ਸੱਚ ਜਾਂ ਸ਼ਬਦ ਤੁਹਾਨੂੰ ਦੁਨੀਆ ਤੋਂ ਆਜ਼ਾਦ ਕਰ ਦੇਵੇਗਾ। ਫਿਰ ਕਹਿੰਦੇ ਹਨ ਕਿ ਸ਼ਬਦ ਤੋਂ ਬਿਨਾਂ ਮਾਲਕ ਦੀ ਹੋਰ ਭਗਤੀ ਹੀ ਨਹੀਂ। ਬਾਈਬਲ ਦਾ ਕਥਨ ਹੈ, ਪਰਮਾਤਮਾ ਇੱਕ ਚੇਤਨ ਸੱਤਾ ਹੈ ਤੇ ਜੋ ਕੋਈ ਵੀ ਉਸ ਦੀ ਭਗਤੀ ਕਰਦੇ ਹਨ, ਉਹਨਾਂ ਨੂੰ ਚਾਹੀਦਾ ਹੈ ਕਿ ਸੱਚੇ ਤੇ ਚੇਤਨ ਹੋ ਕੇ ਉਸ ਦੀ ਭਗਤੀ ਕਰਨ। ਕਬੀਰ ਸਾਹਿਬ ਸਮਝਾਉਂਦੇ ਹਨ ਕਿ ਜਿਸ ਵੇਲੇ ਸਾਡੇ ਹਿਰਦੇ ਅੰਦਰ ਨਾਮ ਪ੍ਰਗਟ ਹੋ ਜਾਂਦਾ ਹੈ ਤਾਂ ਉਹਨਾਂ ਸਾਰੇ ਕਰਮਾਂ ਦਾ ਸਿਲਸਿਲਾ ਮੁੱਕ ਜਾਂਦਾ ਹੈ, ਜਿਨ੍ਹਾਂ ਕਾਰਨ ਅਸੀਂ ਦੇਹ ਦੇ ਬੰਧਨਾਂ ਵਿੱਚ ਫਸੇ ਹੋਏ ਹਾਂ। ਜਿਸ ਤਰ੍ਹਾਂ ਖੁਸ਼ਕ ਘਾਹ ਦਾ ਭਾਵੇਂ ਕਿੱਡਾ ਵੱਡਾ ਢੇਰ ਕਿਉਂ ਨਾ ਹੋਵੇ, ਅੱਗ ਦੀ ਇੱਕ ਨਿੱਕੀ ਜਿਹੀ ਚੰਗਿਆੜੀ ਉਸ ਸਾਰੇ ਢੇਰ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਉਸੇ ਤਰ੍ਹਾਂ ਸਾਡੇ ਸਖਤ ਪੁਰਸ਼ਾਂ ਦੇ ਕਿੰਨੇ ਵੀ ਭੈੜੇ ਖੋਟੇ ਪਾਪ ਕਿਉਂ ਨਾ ਹੋਣ, ਨਾਮ ਦੀ ਕਮਾਈ ਸਾਡੇ ਕਰਮਾਂ ਦਾ ਲੇਖਾ ਮੁਕਾ ਦਿੰਦੀ ਹੈ। ਸ਼ਬਦ ਕਰਮ ਕੀ ਰੇਖ ਕਟਾਵੇ, ਸ਼ਬਦ ਸ਼ਬਦ ਸੇ ਜਾਏ ਮਿਲਾਵੇ। ਇਹ ਸਵਾਮੀ ਜੀ ਮਹਾਰਾਜ ਕਹਿੰਦੇ ਸਨ, ਹਜ਼ਰਤ ਈਸਾ ਦੇ ਨਾਲ ਨਾਲ ਜੋ ਨਾਮ ਹੈ ਤੁਹਾਨੂੰ ਦਿੱਤਾ ਹੈ, ਉਸ ਨਾਲ ਤੁਹਾਡੇ ਸਾਰੇ ਪਾਪ ਧੁਲ ਗਏ ਹਨ। ਕਬੀਰ ਸਾਹਿਬ ਦਾ ਨਾਮ ਦੀ ਇੱਥੋਂ ਤੱਕ ਮਹਿਮਾ ਕਰਦੇ ਹਨ ਕਿ ਉਹ ਕੋਹੜੀ ਜਿਸ ਦੇ ਸਰੀਰ 'ਚੋਂ ਪਾਣੀ ਚੋ ਰਿਹਾ ਹੈ, ਪਰ ਜਿਸ ਦੀ ਸੁਰਤ ਸ਼ਬਦ ਜਾਂ ਨਾਮ ਨਾਲ ਜੁੜੀ ਹੋਈ ਹੈ, ਉਸ ਸੋਨੇ ਵਰਗੀ ਕਾਇਆ ਵਾਲੇ ਜੀਵ ਨਾਲੋਂ ਕਈ ਦਰਜੇ ਚੰਗਾ ਹੈ, ਜਿਸ ਕੋਲ ਦੁਨੀਆ ਦੇ ਹਰ ਪ੍ਰਕਾਰ ਦੇ ਸੁੱਖ, ਭੋਗ ਅਤੇ ਸਮਾਨ ਹਨ, ਪਰ ਜੋ ਪਰਮਾਤਮਾ ਨੂੰ ਭੁਲਾ ਬੈਠਾ ਹੈ। ਜਿਸ ਸੱਚੇ ਨਾਮ ਦੀ ਮਹਾਤਮਾ ਇੰਨੀ ਮਹਿਮਾ ਕਰਦੇ ਹਨ, ਉਹ ਨਾਮ ਵੀ ਕਿਤੇ ਬਾਹਰ ਨਹੀਂ, ਉਹ ਸਾਡੀ ਦੇਹ ਦੇ ਸਾਡੇ ਸਰੀਰ ਅੰਦਰ ਹੀ ਹੈ। ਗੁਰੂ ਅਮਰਦਾਸ ਜੀ ਸਮਝਾਉਂਦੇ ਹਨ ਕਿ ਜੋ ਸਰੀਰ ਜਾਂ ਦੇਹ ਤੋਂ ਬਾਹਰ ਨਾਮ ਨੂੰ ਢੂੰਡਣ ਦਾ ਯਤਨ ਕਰਦੇ ਹਨ, ਉਹ ਬਗਾਰੀਆਂ ਦੀ ਤਰ੍ਹਾਂ ਆਪਣੀ ਕੀਮਤੀ ਸਮੇਂ ਨੂੰ ਖਰਾਬ ਕਰਦੇ ਹਨ, ਅਰਥਾਤ ਕੁਆੜੀਆਂ ਦੀ ਤਰ੍ਹਾਂ। ਬਗਾਰੀ ਕੌਣ ਹੈ? ਉਹ ਜਿਹੜਾ ਸਾਰਾ ਦਿਨ ਮਿਹਨਤ ਵੀ ਕਰਦਾ ਹੈ, ਟੁੱਟ ਟੁੱਟ ਕੇ ਵੀ ਮਰਦਾ ਹੈ, ਆਪਣਾ ਖੂਨ ਪਸੀਨਾ ਇੱਕ ਕਰ ਦਿੰਦਾ ਹੈ, ਪਰ ਅੰਤ ਵਿੱਚ ਉਸ ਦੇ ਹੱਥ ਪੱਲੇ ਕੁਝ ਵੀ ਨਹੀਂ ਪੈਂਦਾ। ਜੇਕਰ ਕੋਈ ਚੀਜ਼ ਸਾਡੇ ਘਰ ਦੇ ਅੰਦਰ ਹੋਵੇ ਤਾਂ ਸਾਨੂੰ ਬਾਹਰ ਟੋਲਣ ਨਾਲ ਕਿਸ ਤਰ੍ਹਾਂ ਮਿਲ ਸਕਦੀ ਹੈ?
ਹੁਣ ਸਵਾਲ ਪੈਦਾ ਹੋਇਆ ਹੈ ਕਿ ਅਸੀਂ ਆਪਣੇ ਅੰਦਰ ਦੱਬੇ ਹੋਏ ਸ਼ਬਦ ਜਾਂ ਨਾਮ ਰੂਪੀ ਰੂਹਾਨੀਅਤ ਦੇ ਖਜ਼ਾਨੇ ਨੂੰ ਕਿਵੇਂ ਪੁੱਟਣਾ ਹੈ? ਅੰਦਰਲਾ ਰੂਹਾਨੀ ਸਫ਼ਰ ਕਿੱਦਾਂ ਤੈਅ ਕਰਨਾ ਹੈ? ਸਿਮਰਨ ਅਤੇ ਧਿਆਨ। ਸਾਡਾ ਰੂਹਾਨੀ ਸਫ਼ਰ ਪੈਰਾਂ ਦੇ ਤਲਿਆਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਹੈ। ਇਸ ਸਫ਼ਰ ਦੀਆਂ ਦੋ ਮੰਜ਼ਲਾਂ ਜਾਂ ਪੜਾਅ ਹਨ, ਇੱਕ ਅੱਖਾਂ ਤੱਕ ਤੇ ਦੂਜਾ ਅੱਖਾਂ ਤੋਂ ਉੱਪਰ। ਸਾਡੇ ਸਰੀਰ ਅੰਦਰ ਜੋ ਮਨ ਤੇ ਰੂਹ ਦੀ ਥਾਂ ਜਾਂ ਬੈਠਕ ਹੈ, ਉਹ ਸਾਡੀਆਂ ਅੱਖਾਂ ਦੇ ਪਿੱਛੇ ਹੈ। ਇਸ ਨੂੰ ਮੁਸਲਮਾਨ ਫਕੀਰਾਂ ਨੇ ਨੁਕਤਾਏ ਸਵੈਦਾ ਕਿਹਾ ਹੈ। ਹਜ਼ਰਤ ਈਸਾ ਨੇ ਇਸ ਨੂੰ ਘਰ ਦਾ ਦਰਵਾਜ਼ਾ ਕਹਿ ਕੇ ਸਮਝਾਇਆ ਹੈ। ਤਾਂ ਰਿਸ਼ੀਆਂ ਮੁਨੀਆਂ ਨੇ ਇਸ ਨੂੰ ਸ਼ਿਵ ਨੇਤਰ ਜਾਂ ਦਿਵਯ ਚਕਸ਼ੂ ਕਹਿ ਕੇ ਦੱਸਿਆ ਹੈ। ਗੁਰੂ ਨਾਨਕ ਸਾਹਿਬ ਇਸ ਨੂੰ ਤਿਲ ਜਾਂ ਘਰ ਦਰ ਕਹਿੰਦੇ ਹਨ। ਜੇਕਰ ਸਾਨੂੰ ਕੋਈ ਗੱਲ ਭੁੱਲ ਜਾਵੇ ਅਤੇ ਉਸ ਨੂੰ ਚੇਤੇ ਕਰਨਾ ਹੋਵੇ ਤਾਂ ਸਾਡਾ ਹੱਥ ਆਪਣੇ ਆਪ ਕੁਦਰਤੀ ਹੀ ਮੱਥੇ 'ਤੇ ਜਾ ਟਿਕਦਾ ਹੈ। ਸਾਡਾ ਕਿਸੇ ਭੁੱਲੀ ਹੋਈ ਚੀਜ਼ ਨੂੰ ਚੇਤੇ ਕਰਨ ਲੱਗਿਆਂ ਕਦੇ ਵੀ ਲੱਤਾਂ ਪੈਰਾਂ 'ਤੇ ਹੱਥ ਨਹੀਂ ਜਾਂਦਾ। ਅੱਖਾਂ ਦੇ ਵਿਚਾਲੇ ਪਿਛਾਂਹ ਕਰਕੇ ਤੀਸਰਾ ਤਿਲ ਹੈ, ਜਿਸ ਦਾ ਸਾਡੇ ਸੋਚਣ ਨਾਲ ਬੜਾ ਗੂੜ੍ਹਾ ਸੰਬੰਧ ਹੈ। ਸਾਡਾ ਸਭ ਦਾ ਧਿਆਨ ਇਸ ਨੁਕਤੇ ਤੋਂ ਉਤਰ ਕੇ ਨੌ ਦੁਆਰਿਆਂ ਰਾਹੀਂ ਸਾਰੇ ਸੰਸਾਰ ਵਿੱਚ ਫੈਲ ਜਾਂਦਾ ਹੈ। ਗੁਰੂ ਰਾਮਦਾਸ ਜੀ ਫਰਮਾਉਂਦੇ ਹਨ ਕਿ ਭਾਵ ਸਾਡਾ ਖਿਆਲ ਤਿਲ ਰੂਪੀ ਘਰ ਤੋਂ ਉਤਰ ਕੇ ਮਿੰਟ ਮਿੰਟ ਸਾਰੇ ਸੰਸਾਰ ਵਿੱਚ ਫੈਲਦਾ ਰਹਿੰਦਾ ਹੈ। ਇੱਕ ਖਿਣ ਲਈ ਵੀ ਸਾਡਾ ਮਨ ਅੱਖਾਂ ਦੇ ਪਿੱਛੇ ਨਹੀਂ ਟਿਕਦਾ, ਪਰ ਜਿੰਨਾ ਚਿਰ ਇਹ ਅੱਖਾਂ ਦੇ ਪਿੱਛੇ ਨਹੀਂ ਟਿਕਦਾ, ਇਹ ਕਦੇ ਆਪਣੇ ਘਰ ਤ੍ਰਿਕੁਟੀ ਵਿੱਚ ਜਾ ਕੇ ਨਹੀਂ ਸਮਾ ਸਕਦਾ। ਸਾਡੇ ਸਰੀਰ ਦੇ ਨੌ ਦਰਵਾਜ਼ੇ ਕਿਹੜੇ ਹਨ? ਦੋ ਅੱਖਾਂ ਦੇ ਸੁਰਾਖ, ਦੋ ਕੰਨਾਂ ਦੇ ਸੁਰਾਖ, ਦੋ ਨੱਕ ਦੇ ਸੁਰਾਖ ਤੇ ਇੱਕ ਮੂੰਹ ਦਾ ਤੇ ਹੇਠਾਂ ਦੋ ਇੰਦਰੀਆਂ ਦੇ ਸੁਰਾਖ। ਇਹਨਾਂ ਨੌਆਂ ਦੁਆਰਿਆਂ ਰਾਹੀਂ ਸਾਡਾ ਖਿਆਲ ਸਾਰੇ ਸੰਸਾਰ ਵਿੱਚ ਫੈਲਦਾ ਹੈ। ਕਿਤਨੀ ਵੀ ਹਨੇਰੀ ਕੋਠੜੀ ਵਿੱਚ ਬੈਠ ਜਾਈਏ, ਕਿਤਨੇ ਜੰਦਰੇ ਅਸੀਂ ਬਾਹਰ ਕਿਉਂ ਨਾ ਲਗਾ ਲਈਏ, ਸਾਡਾ ਮਨ ਉੱਥੇ ਨਹੀਂ ਹੋਵੇਗਾ।
ਬਾਹਰ ਸਾਰੇ ਸੰਸਾਰ ਵਿੱਚ ਫੈਲਿਆ ਹੋਵੇਗਾ। ਇਹ ਜਿਹੜੀ ਸਾਡੇ ਮਨ ਨੂੰ ਦਲੀਲਾਂ ਕਰਨ ਤੇ ਸੋਚਣ ਦੀ ਆਦਤ ਪਈ ਹੋਈ ਹੈ, ਇਸ ਨੂੰ ਮਹਾਤਮਾ ਸਿਮਰਨ ਕਰਨਾ ਕਹਿੰਦੇ ਹਨ। ਸਿਮਰਨ ਕਰਨ ਦੀ ਹਰੇਕ ਨੂੰ ਕੁਦਰਤੀ ਆਦਤ ਪੈ ਚੁੱਕੀ ਹੈ। ਅਸੀਂ ਕਦੇ ਇੱਕ ਪਲ ਲਈ ਵੀ ਸਿਮਰਨ ਤੋਂ ਬਿਨਾਂ ਨਹੀਂ ਰਹਿ ਸਕਦੇ। ਕੋਈ ਪੁੱਤਰਾਂ ਧੀਆਂ ਦਾ ਸਿਮਰਨ ਕਰਦਾ ਹੈ, ਕੋਈ ਘਰ ਦੇ ਕੰਮ ਕਾਰ ਦਾ, ਕੋਈ ਦਫ਼ਤਰ, ਖੇਤੀ ਜਾਂ ਕਾਰੋਬਾਰ ਦਾ। ਫਿਰ ਜਿਸ ਦਾ ਸਿਮਰਨ ਕਰਦੇ ਹਾਂ, ਉਸ ਦੀ ਸ਼ਕਲ ਸਾਡੀਆਂ ਅੱਖਾਂ ਅੱਗੇ ਆ ਕੇ ਖੜ੍ਹੀ ਹੋ ਜਾਂਦੀ ਹੈ। ਜੇ ਬਾਲ ਬੱਚਿਆਂ ਦਾ ਸਿਮਰਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਤਾਂ ਉਹਨਾਂ ਦੀਆਂ ਸ਼ਕਲਾਂ ਅੱਖਾਂ ਸਾਹਮਣੇ ਫਿਰਨੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇ ਘਰ-ਬਾਰ ਬਾਬਤ ਸੋਚਦੇ ਹਾਂ ਤਾਂ ਘਰ ਦੇ ਕੰਮਾਂ ਕਾਜਾਂ ਦਾ ਨਕਸ਼ਾ ਅੱਖਾਂ ਸਾਹਮਣੇ ਆ ਜਾਂਦਾ ਹੈ। ਇਸ ਨੂੰ ਮਹਾਤਮਾ ਧਿਆਨ ਧਰਨਾ ਕਹਿੰਦੇ ਹਨ। ਜਿਨ੍ਹਾਂ ਸ਼ਕਲਾਂ ਪਦਾਰਥਾਂ ਦਾ ਸਿਮਰਨ ਅਤੇ ਧਿਆਨ ਪੱਕਦਾ ਜਾਂਦਾ ਹੈ, ਉਹਨਾਂ ਨਾਲ ਸਾਡਾ ਪਿਆਰ ਤੇ ਮੋਹ ਵੀ ਪੈਦਾ ਹੋ ਜਾਂਦਾ ਹੈ। ਸਿਮਰਨ ਅਤੇ ਧਿਆਨ ਦੁਆਰਾ ਅਸੀਂ ਉਹਨਾਂ ਨਾਲ ਲਗਾਓ ਤੇ ਪਿਆਰ ਪੈਦਾ ਕਰ ਲੈਂਦੇ ਹਾਂ। ਮਨ ਦੀ ਇਤਨੀ ਖਿੱਚ ਤੇ ਐਸੋਸੀਏਸ਼ਨ ਇਹਨਾਂ ਨਾਲ ਹੋ ਜਾਂਦੀ ਹੈ ਕਿ ਰਾਤ ਨੂੰ ਸੁਪਨੇ ਵੀ ਸਾਨੂੰ ਇਹਨਾਂ ਦੇ ਹੀ ਆਉਣ ਲੱਗ ਜਾਂ ਪੈਂਦੇ ਹਨ ਅਤੇ ਮੌਤ ਦੇ ਵੇਲੇ ਇਹਨਾਂ ਦੀਆਂ ਹੀ ਤਸਵੀਰਾਂ ਅੱਖਾਂ ਅੱਗੇ ਆ ਕੇ ਖੜ੍ਹੀਆਂ ਹੋ ਜਾਂਦੀਆਂ ਹਨ। ਜਿਸ ਪਾਸੇ ਵੀ ਸਾਡਾ ਮੌਤ ਦੇ ਵੇਲੇ ਧਿਆਨ ਜਾਂਦਾ ਹੈ, ਉਸ ਹੀ ਰੋਹ ਵਿੱਚ ਅਸੀਂ ਬਹਿ ਜਾਂਦੇ ਹਾਂ। ਜਹਾਂ ਆਸਾ ਤਹਾਂ ਬਾਸਾ। ਇਸ ਧਿਆਨ, ਮੋਹ ਔਰ ਪਿਆਰ ਦੇ ਬੱਝੇ ਅਸੀਂ ਬਾਰ-ਬਾਰ ਦੁਨੀਆ ਵਿੱਚ ਆਉਂਦੇ ਹਾਂ ਤੇ ਚੁਰਾਸੀ ਦੇ ਚੱਕਰ ਵਿੱਚ ਫਸੇ ਰਹਿੰਦੇ ਹਾਂ। ਸੋ ਮਹਾਤਮਾ ਸਾਨੂੰ ਸਮਝਾਉਂਦੇ ਹਨ ਕਿ ਸਿਮਰਨ ਤੇ ਧਿਆਨ ਦੀ ਸਾਨੂੰ ਕੁਦਰਤੀ ਆਦਤ ਪਈ ਹੋਈ ਹੈ, ਇਸ ਲਈ ਇਸ ਕੁਦਰਤੀ ਆਦਤ ਤੋਂ ਸਾਨੂੰ ਲਾਭ ਉਠਾਉਣਾ ਚਾਹੀਦਾ ਹੈ। ਪਾਣੀ ਦੀ ਮਾਰੀ ਹੋਈ ਖੇਤੀ ਪਾਣੀ ਨਾਲ ਹੀ ਹਰੀ ਹੁੰਦੀ ਹੈ। ਸਿਮਰਨ ਸਿਮਰਨ ਨੂੰ ਕੱਟੇਗਾ, ਧਿਆਨ ਧਿਆਨ ਨੂੰ ਕੱਟੇਗਾ। ਦੁਨੀਆ ਦੀਆਂ ਨਾਸ਼ਵਾਨ ਤੇ ਫਨਾਹ ਚੀਜ਼ਾਂ ਦਾ ਸਿਮਰਨ ਕਰਕੇ ਅਸੀਂ ਉਹਨਾਂ ਨਾਲ ਪਿਆਰ ਤੇ ਮੋਹ ਪਾਈ ਬੈਠੇ ਹਾਂ, ਪਰ ਇਹਨਾਂ ਵਿੱਚੋਂ ਕਿਸੇ ਨੇ ਵੀ ਸਾਡਾ ਸਾਥ ਨਹੀਂ ਦੇਣਾ। ਇਹਨਾਂ ਦਾ ਪਿਆਰ ਤੇ ਮੋਹ ਸਾਨੂੰ ਘੜੀ ਮੁੜੀ ਦੇਹ ਦੇ ਬੰਧਨਾਂ ਵਿੱਚ ਲੈ ਆਉਂਦਾ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਉਸ ਮਾਲਕ ਦੇ ਨਾਮ ਦਾ ਸਿਮਰਨ ਤੇ ਧਿਆਨ ਕਰੀਏ ਜੋ ਕਦੀ ਨਾਸ਼ ਨਹੀਂ ਹੁੰਦਾ।
ਜਿਸ ਪਰਮਾਤਮਾ ਦੀ ਸਾਡੀ ਆਤਮਾ ਅੰਸ਼ ਹੈ ਅਤੇ ਜਿਸ ਪਰਮਾਤਮਾ ਦੇ ਅੰਦਰ ਜਾ ਕੇ ਸਾਡੀ ਆਤਮਾ ਸਮਾਉਣਾ ਚਾਹੁੰਦੀ ਹੈ, ਗੁਰੂ ਅਰਜਨ ਸਾਹਿਬ ਕਹਿੰਦੇ ਸਨ ਕਿ ਉਹ ਪਰਮਾਤਮਾ ਨਿਸ਼ਚਲ ਹੈ, ਕਦੀ ਜੰਮਣ ਮਰਨ ਦੇ ਦੁੱਖਾਂ ਵਿੱਚ ਨਹੀਂ ਆਉਂਦਾ। ਜੋ ਉਸ ਦਾ ਧਿਆਨ ਕਰਦੇ ਹਨ, ਉਸ ਮਾਲਕ ਨਾਲ ਪਿਆਰ ਕਰਦੇ ਹਨ, ਉਸ ਦਾ ਸਿਮਰਨ ਕਰਦੇ ਹਨ, ਉਹ ਵੀ ਨਿਸ਼ਚਲ ਹੋ ਜਾਂਦਾ ਹੈ। ਉਹਨਾਂ ਦਾ ਵੀ ਜੰਮਣ ਮਰਨ ਦੇ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਤਾਂ ਗਾਇਸ, ਇਹ ਸੀ ਐਪੀਸੋਡ ਅੱਠ ਤੇ ਜਲਦ ਹੀ ਨੌਂ ਵੀ ਆਏਗਾ। Thank you. ਅਗਰ ਅੱਛਾ ਲੱਗੇ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ।